Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਨਾ ਸੂਟ ਦੇ ਘੇਰੇ ਤੇ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਆਹ ਵਾਲੀ ਲੈਸ ਆਪਣੇ ਕੋਲੇ ਇਹਦੇ ਨਾਲ, ਤੇ ਪਹਿਲਾਂ ਆਪਾਂ ਨਾ ਇਹਦੀ ਉਲਟੀ ਸਾਈਡ ਰੱਖ ਲਈ। ਉਲਟੀ ਸਾਈਡ ਰੱਖ ਕੇ ਸੂਟ ਦੀ ਲੈਸ ਨੂੰ ਨਾ ਨੀਚੇ ਆਪਾਂ ਇਸ ਤਰ੍ਹਾਂ ਉੱਪਰਲਾ ਪਾਸਾ ਸਿੱਧਾ ਰੱਖ ਕੇ ਇਸ ਤਰ੍ਹਾਂ ਬਿਲਕੁਲ ਨੀਚੇ ਲਾਵਾਂਗੇ ਲੈਸ ਨੂੰ। ਪਹਿਲਾਂ ਉੱਪਰ ਆਪਾਂ ਜਿਹੜਾ ਲੈਸ ਹੈਗੀ ਇਹਦਾ ਪਾਸਾ ਸਿੱਧਾ ਰੱਖਿਆ ਤੇ ਸ਼ਰਟ ਦਾ ਪਾਸਾ ਆਪਾਂ ਉਲਟਾ ਰੱਖਿਆ। ਪਹਿਲਾਂ ਨੀਚੇ ਨੀਚੇ ਘੇਰੇ ਦੇ ਲਾਵਾਂਗੇ ਆਪਾਂ। ਹੁਣ ਆਪਾਂ ਲੈਸ ਨੂੰ ਇਸ ਤਰ੍ਹਾਂ ਲਾ ਲਿਆ ਸੀ ਜੀ, ਤੇ ਲੈਸ ਨੂੰ ਨਾ ਹੁਣ ਆਪਾਂ ਇਸ ਤਰ੍ਹਾਂ ਸਿੱਧੇ ਸਾਈਡ ਆਪਾਂ ਇਹਨੂੰ ਫੋਲਡ ਕਰਾਂਗੇ। ਲੈਸ ਨੂੰ ਇਸ ਤਰ੍ਹਾਂ ਰਾਈਟ ਸਾਈਡ ਫੋਲਡ ਕਰ ਲਾਂਗੇ, ਬਿਲਕੁਲ ਨੀਚੇ ਹੈ ਘੇਰੇ ਦੇ। ਆਪਾਂ ਉਨਾ ਕੱਪੜਾ ਰੱਖ ਲਾਂਗੇ ਜਿੰਨਾ ਆਪਾਂ ਯਾਨੀ ਕਿ ਬਾਅਦ ਚ ਇਹਦੇ ਵਿੱਚ ਤਰਪਾਈ ਕਰ ਦਾਂਗੇ। ਜਿਹੜਾ ਨੀਚੇ ਕੱਪੜਾ ਆਪਾਂ ਫੋਲਡ ਕੀਤਾ ਇਸ ਤਰ੍ਹਾਂ ਦੇ ਉੱਪਰ ਉੱਪਰ ਜਿਵੇਂ ਆਹ ਵਾਲੀ ਸਾਈਡ ਦੇ ਉੱਪਰ ਆਪਾਂ ਸੀਨ ਲਾਵਾਂਗੇ। ਇਸ ਤਰ੍ਹਾਂ ਫੋਲਡ ਕਰੀ ਚੱਲਾਂਗੇ। ਜਿੰਨਾ ਆਪਾਂ ਫੋਲਡ ਕਰਨਾ ਉਨਾ ਹੀ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ। ਤੁਸੀਂ ਚਾਕ ਦੇ ਨਾਲ ਨਾ ਨਿਸ਼ਾਨ ਵੀ ਲਾ ਸਕਦੇ ਹੋਗੇ। ਹੁਣ ਆਪਾਂ ਇਹਨੂੰ ਨੀਚੇ ਇਸ ਤਰ੍ਹਾਂ ਪਹਿਲਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਇਹਦੇ ਉੱਪਰ ਉੱਪਰ ਬਿਲਕੁਲ ਇੱਕ ਟੌਪ ਸਿਉਣ ਲਾ ਦਿੰਨੀ ਹੈ ਵੀ ਨੀਚੇ ਨੂੰ ਵਧੀਆ ਚੰਗੀ ਤਰ੍ਹਾਂ ਇਸ ਤਰ੍ਹਾਂ ਫੋਲਡ ਹੋ ਜੇ। ਤੇ ਬਾਅਦ ਵਿੱਚ ਨਾ ਆਪਾਂ ਜਿਹੜੀ ਚੀਜ਼ ਹੈਗੀ ਇਹਦੇ ਤੇ ਤਰਪਾਈ ਕਰ ਲਾਂਗੇ ਨੀਚੇ ਇਹ ਘੇਰੇ ਦੇ। ਇਹਦੇ ਉੱਪਰ ਉੱਪਰ ਟੌਪ ਸਿਉਣ ਲਾ ਦਿੰਦੇ ਪਹਿਲਾਂ। ਤੁਸੀਂ ਆਹ ਵਾਲੀ ਚੀਜ਼ ਵੱਧ ਵੀ ਰੱਖ ਸਕਦੇ ਹੋਗੇ, ਆਪਾਂ ਥੋੜੀ ਰੱਖੀ ਹੈ।
ਹੁਣ ਇਸ ਤੋਂ ਬਾਅਦ ਨਾ ਆਪਾਂ ਤੇ ਇੱਥੋਂ 3 ਇੰਚ ਲਿਆਗਾ, 3 ਇੰਚ ਮਿਣ ਮਿਣ ਕੇ ਨਾ ਚਾਕ ਦੇ ਨਾਲ ਨਿਸ਼ਾਨ ਲਾਏ ਇਹ। ਤੇ ਇੱਥੋਂ ਆਪਾਂ ਇੱਥੋਂ ਤੱਕ 3 ਇੰਚ ਮਿਣ ਕੇ ਚਾਕ ਦੇ ਨਾਲ ਨਾ ਨਿਸ਼ਾਨ ਲਾ ਲਏ। ਤੁਸੀਂ ਵੀ ਲਾ ਲਿਓ ਚਾਕ ਦੇ ਨਾਲ ਇੱਕੋ ਜਿਹੇ। ਤੇ ਲੈਸ ਨੂੰ ਨਾ ਆਪਾਂ ਉਲਟੀ ਕਰਕੇ ਰੱਖ ਲਾਂਗੇ ਇਸ ਤਰ੍ਹਾਂ, ਜਿਹੜੇ ਚਾਕ ਦੇ ਨਾਲ 3 ਇੰਚ ਤੇ ਨਿਸ਼ਾਨ ਲਾਇਆ ਉਹਦੇ ਉੱਪਰ ਉੱਪਰ। ਤੁਸੀਂ ਦੇਖਿਓ ਇਹ ਡਿਜ਼ਾਈਨ ਕਿੰਨਾ ਸੋਹਣਾ ਬਣ ਜਾਂਦਾ। ਬਣੇ ਤੋਂ ਬਾਅਦ ਇਹ ਡਿਜ਼ਾਈਨ ਬਹੁਤ ਸੋਹਣਾ ਲੱਗਦਾਗਾ ਘੇਰੇ ਤੇ ਬਣਿਆ। ਇਹ ਆਪਾਂ ਉਲਟਾ ਕਰਕੇ ਰੱਖਿਆ ਹੈਗਾ, ਨਾਲੇ ਬਿਲਕੁਲ ਸਿੰਪਲ ਜਿਹਾ। ਆਪਾਂ ਮਲਟੀ ਕਲਰ ਦੀ ਲੈਸ ਲਈ ਹੈਗੀ, ਤੁਸੀਂ ਕੋਈ ਵੀ ਇੱਕ ਕਲਰ ਦੀ ਲੈਸ ਲੈ ਕੇ ਵੀ ਡਿਜ਼ਾਈਨ ਬਣਾ ਸਕਦੇ ਹੋਗੇ। ਹੁਣ ਨਾ ਇਹਨੂੰ ਆਪਾਂ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣੇ ਇੱਕ ਵਾਰੀ। ਫਿਰ ਤੋਂ ਆਪਾਂ ਆਹ ਜਿਹੜਾ ਗੈਪ ਤੁਹਾਨੂੰ ਦੱਸਿਆ, ਇਹ ਆਪਾਂ 3 ਇੰਚ ਦਾ ਲੈਤਾ ਹੈਗਾ। 3 ਇੰਚ ਤੋਂ ਬਾਅਦ ਰੱਖੀ ਹੈ ਇਹ ਆਪਾਂ ਲੈਸ ਮਿਣ ਕੇ ਇੰਚੀ ਟੇਪ ਨਾਲ। ਇਸ ਤਰ੍ਹਾਂ ਨਾ ਆਪਾਂ ਫੋਲਡ ਕਰੀ ਚੱਲਾਂਗੇ। ਤੇ ਇਹਦੇ ਉੱਪਰ ਉੱਪਰ ਇੱਕ ਟੌਪ ਸਿਉਣ ਲਾਈ ਚੱਲਾਂਗੇ। ਹੁਣ ਆਪਾਂ ਦੋ ਵਾਰੀ ਲਾ, ਦੇਖੋ ਜੀ, ਤਿੰਨ ਵਾਰੀ ਆਪਾਂ ਹੀ ਲੈਸ ਲਾ ਲਈ। ਇੱਕ ਵਾਰੀ ਆਪਾਂ ਫਿਰ ਤੋਂ ਲਾ ਲੈਣੀ ਹੈਗੀ ਇਹ ਲੈਸ ਨੂੰ। ਇੱਥੇ ਰੱਖ ਲਾਂਗੇ ਜਿਸ ਤਰ੍ਹਾਂ। ਆਪਾਂ ਵੀ ਇਹਨੂੰ ਚਾਰ ਵਾਰੀ ਬਸ ਹੁਣ ਲਾਸਟ ਵਾਰੀ ਲਾਵਾਂਗੇ। ਲਾ ਕੇ ਫਿਰ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਹੈਗੇ। ਇਹਨੂੰ ਵੀ ਆਪਾਂ ਇਸ ਤਰ੍ਹਾਂ ਹੀ ਰੱਖ ਲੈਂਦੇ। ਇਹ ਵੀ ਗੈਪ ਆਪਾਂ 3-3 ਇੰਚ ਦਾ ਹੀ ਰੱਖਿਆ ਇਹ ਸਾਰਿਆਂ ਦੇ ਵਿੱਚ ਗੈਪ 3-3 ਇੰਚ ਦਾ ਰੱਖ ਕੇ ਉਲਟੀ ਕਰਕੇ ਹੁਣ ਫੇਰ ਲੈਸ ਨੂੰ ਆਪਾਂ ਰੱਖਿਆ। ਜਦੋਂ ਆਪਾਂ ਲੈਸ ਨੂੰ ਇਸ ਤਰ੍ਹਾਂ ਫੋਲਡ ਕਰਦੇ ਨੀਚੇ ਨੂੰ, ਤਾਂ ਇਹਦਾ ਰਾਈਟ ਸਿੱਧਾ ਪਾਸਾ ਉੱਪਰ ਆ ਜਾਂਦਾ ਫਿਰ ਲੈਸ ਦਾ।
ਆ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਆਪਾਂ 3 ਇੰਚ ਦਾ ਗੈਪ ਰੱਖਿਆ ਵਿਚਕਾਰ। ਫਿਰ ਤੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਜਦੋਂ ਇਸ ਤਰ੍ਹਾਂ ਫੋਲਡ ਕਰਦੇ ਨਾ ਕੱਪੜਾ, ਦੇਖੋ ਜੀ, ਆਟੋਮੈਟਿਕ ਉੱਪਰ ਆ ਜਾਂਦਾ, ਇਹਦੇ ਲੈਸ ਦੇ ਵਿੱਚ ਦੱਬੀ ਜਾਂਦੀ ਲੈਸ। ਤੇ ਇਹਦੇ ਉੱਪਰ ਉੱਪਰ ਆਪਾਂ ਇੱਕ ਟੌਪ ਸਿਉਣ ਹੋਰ ਲਾ ਦਿੰਨੇ ਆ ਇਸ ਤਰ੍ਹਾਂ ਫੋਲਡ ਕਰਕੇ। ਬਹੁਤ ਸੌਖਾ ਡਿਜ਼ਾਈਨ ਹੈ। ਆਪਾਂ ਹੋਰ ਵੀ ਬਹੁਤ ਡਿਜ਼ਾਈਨ ਵਾਲੀਆਂ ਵੀਡੀਓ ਤੁਹਾਨੂੰ ਘੇਰੇ ਦੇ ਡਿਜ਼ਾਈਨ ਵਾਲੀਆਂ ਸ਼ੇਅਰ ਕੀਤੀਆਂ ਹੋਈਆਂ, ਉਹ ਵੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਆਪਾਂ ਨਾ ਫੋਲਡ ਕਰਕੇ ਸੀਨ ਲਾ ਲੈਂਦੇ ਹਾਂ। ਆ ਦੇਖੋ ਜੀ, ਆਪਾਂ ਸਾਰਾ ਘੇਰੇ ਦਾ ਡਿਜ਼ਾਈਨ ਰੈਡੀ ਕਰ ਲਿਆ ਤੇ ਕਿੰਨਾ ਸੋਹਣਾ ਆਪਣਾ ਘੇਰੇ ਦਾ ਡਿਜ਼ਾਈਨ ਬਣਿਆ। ਤੁਸੀਂ ਵੀ ਇਸ ਤਰ੍ਹਾਂ ਵੀ ਯਾਨੀ ਕਿ 10 ਰੁਪਏ ਦੀ ਲੈਸ ਦੇ ਨਾਲ ਹੈਵੀ ਡਿਜ਼ਾਈਨ ਆਪਾਂ ਤਿਆਰ ਕਰ ਸਕਦੇ ਹਾਂ ਘੇਰੇ ਤੇ। ਤੇ ਇਸ ਤਰ੍ਹਾਂ ਹੀ ਆਪਾਂ ਨਾ ਯਾਨੀ ਕਿ ਬਾਹਾਂ ਦੇ ਉੱਤੇ ਵੀ ਤੁਹਾਨੂੰ ਦੱਸ ਦਿੰਦੇ ਵੀ ਆਪਾਂ ਬਾਹਾਂ ਦੇ ਉੱਤੇ ਕਿਵੇਂ ਡਿਜ਼ਾਈਨ ਕਰਾਂਗੇ। ਬਾਹਾਂ ਦੇ ਉੱਤੇ ਆਪਾਂ ਇਹਨੂੰ ਦੋ ਵਾਰੀ ਲਾ ਲਾਂਗੇ ਲੈਸ ਨੂੰ। ਪਹਿਲਾਂ ਆਪਾਂ ਨੀਚੇ ਲਾ ਲਾਂਗੇ ਜਿਸ ਤਰ੍ਹਾਂ ਆਪਾਂ ਘੇਰੇ ਤੇ ਲਾਈ ਆ, ਉਸ ਤੋਂ ਬਾਅਦ ਇੱਕ ਆਪਾਂ ਇੱਕ ਵਾਰੀ ਉੱਪਰ ਲਾ ਲਾਂਗੇ। ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਯਾਨੀ ਕਿ ਸੂਟ ਦੇ ਨਾਲ ਇਹਦੀ ਨਾਲ ਇਹਦੀਆਂ ਬਾਹਾਂ ਵੀ ਇਸ ਤਰ੍ਹਾਂ ਰੈਡੀ ਕਰ ਲਾਂਗੇ। ਤੇ ਤੁਸੀਂ ਦੇਖੋ ਕਿੰਨਾ ਸੋਹਣਾ ਆਪਣਾ ਘੇਰੇ ਦਾ ਡਿਜ਼ਾਈਨ ਬਣ ਗਿਆ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। ਤੇ ਇਸ ਤਰ੍ਹਾਂ ਘੇਰੇ ਦੇ ਡਿਜ਼ਾਈਨ ਦੀਆਂ ਬਹੁਤ ਸਾਰੀਆਂ ਵੀਡੀਓ ਆਪਾਂ ਜਿਹੜੀਆਂ ਤੇ ਆਪਣੇ ਚੈਨਲ ਤੇ ਪਾਈਆਂ, ਤੁਸੀਂ ਜਾ ਕੇ ਦੇਖ ਸਕਦੇ ਹੋਗੇ। Thank you ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Bye bye.